ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰਿਆਂ ਨੂੰ? ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਲਾਲੀ ਵੀਰ ਪਿੰਡ ਕੋਟ ਭਾਈ ਤੋਂ। ਜੱਜ ਤਾਂ ਕਰ ਹੀ ਗਏ ਹੋਗੇ ਕਿੱਥੇ ਚੱਲੇ ਆਂ ਅਸੀਂ। ਆਪਾਂ ਚੱਲੇ ਆਂ ਰਤੀਏ ਸਤਨਾਮ ਯਾਰ ਕੋਲੇ, ਤਰਨਾਟ ਵਾਲਿਆਂ ਕੋਲੇ। ਆਪਣਾ ਟਰੈਕਟਰ ਉੱਥੇ ਹੀ ਖੜਾ, ਉੱਥੇ ਆਪਾਂ ਮੈਚ ਖੇਡਿਆ ਸੀਗਾ ਪਹਿਲੀ ਵਾਰੀ। ਚਲੋ ਆਪਾਂ ਨੂੰ ਪਤਾ ਲੱਗ ਗਿਆ ਕੀ ਕੀ ਕਮੀਆਂ, ਕੀ ਕੁਛ ਆ। ਆਪਦਿਆਂ ਨੇ ਤਾਂ ਫੁੱਲ ਕੋਸ਼ਿਸ਼ ਕੀਤੀ ਸੀਗੀ ਤੇ ਬਾਕੀ ਰਹਿ ਗਈਆਂ ਕੁਛ ਕਮੀਆਂ, ਤੇ ਉਹ ਆਪਾਂ ਹੁਣ ਕੱਲ੍ਹ ਨੂੰ ਕੱਢਦੇ ਆਂ। ਤੇ ਸ਼ਾਇਦ 9 ਦਾ ਮੇਲਾ ਹੈਗਾ, ਐ ਨਹੀਂ ਪਤਾ ਕਿੱਥੇ ਆ, ਉਹ ਜਾ ਕੇ ਕਨਫਰਮ ਕਰਦੇ ਆ ਸਤਨਾਮ ਕੋਲੋਂ। ਤੇ ਬਾਕੀ ਟਰੈਕਟਰ ਵੀ ਦਿਖਾਉਣੇ ਆ, ਸੁਬਾਹ ਇੱਥੇ ਹੀ ਆ। ਬਹੁਤ ਬੰਦਿਆਂ ਨੇ ਕਿਹਾ 55 ਨਹੀਂ ਚੱਲਦਾ, 55 ਨਹੀਂ ਚੱਲਦਾ। ਸਾਨੂੰ ਤਾਂ ਐਂ ਸੀ ਉੱਥੇ ਸੀਜ ਵੱਜ ਗਿਆ, ਪਰ ਨਹੀਂ ਵੱਜਿਆ, ਬਚਤ ਰਹਿ ਗਈ। ਬਾਕੀ ਉੱਥੇ ਜਾ ਕੇ ਕਰਦੇ ਆ ਗੱਲਬਾਤ। ਸਤਨਾਮ ਦਾ ਵੀ ਅੱਜ ਟੋਚਨ ਸੀਗਾ, ਟੋਚਨ ਮੇਲਾ। ਇੱਕ ਤਾਂ ਜੌਂਡੀਅਰ ਦੀ ਟਰਬੋ ਪਾਟ ਗਈ ਤੇ ਇੱਕ ਟੌਸ ਹਾਰ ਗਿਆ। ਇਸ ਟੋਚਨਾਂ ਦਾ ਬੁੱਧੂ ਕੰਮ ਹੁੰਦਾ, ਭੈਣ ਚੋ ਇਹ ਟਰਾਲੀ 'ਚ 2 ਮਿੰਟਾਂ 'ਚ ਕੱਟਾ ਕੱਟੀ ਤੇ ਨਿਕਲ ਜਾਂਦਾ। ਜਿਹੜਾ ਕੁਛ ਹੁੰਦਾ ਫਿਰ ਵੇਖੀ ਜਾਊਗੀ। ਬਾਕੀ ਉੱਥੇ ਆ ਕਰਾਉਣੇ ਆ ਗੱਲਬਾਤ ਸਾਰਿਆਂ ਨੂੰ।
ਆ ਰਹੀ ਹੈ ਨੌਜਵਾਨ ਦਿਲਾਂ ਦੀ ਧੜਕਣ।
ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਬਾਈ ਸਤਨਾਮ ਕੋਲੇ ਤੇ ਉਹ ਗਏ ਸੀ ਅੱਜ ਟੋਚਨ ਮੇਲੇ ਤੇ, ਤੇ ਉਹ ਆਈ ਜਾਂਦੇ ਆ। ਅਸੀਂ ਰੋਟੀ ਰਾਟੀ ਪੈਕ ਕਰਾ ਕੇ ਤੇ ਉਹਦੀ ਕੋਠੀ 'ਚ ਆ ਗਏ ਆ। ਹੁਣ ਤਾਂ ਰਤੀਆ ਵੀ ਪੈਰਾਂ 'ਚ ਹੀ ਲੱਗਦਾ। ਤੇ ਚਲੋ ਬਾਕੀ ਬਈ ਬੰਦਾ ਬਹੁਤ ਘੈਂਟ ਆ, ਸਿਰਾ 'ਚ ਹੀ ਆ। ਹੁਣ ਬਈ ਆਪਾਂ ਨੂੰ YouTube ਤੇ ਬਲੌਗ ਪਾਇਆ ਕਰਾਂਗੇ ਰੋਜ਼ਾਨਾ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਈ ਪਹੁੰਚਣ ਵਾਲਾ ਸੀ, ਉਹਦੀ ਵੇਟ ਕਰੀ ਜਾਂਦੇ, ਚਾਬੀਆਂ ਉਹਦੇ ਕੋਲੇ ਆ। ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਦੇ। ਬਾਈ ਸਤਨਾਮ ਦੇ ਘਰੇ ਤੇ ਚਾਹ ਬਣੀ ਜਾਂਦੀ ਆ। ਇੱਕ ਰਾਤ ਘਟਨਾ ਹੋ ਗਈ। ਘਟਨਾ ਇਹ ਹੋ ਗਈ, ਮੈਨੂੰ ਨੀਂਦ ਨਹੀਂ ਆਈ ਸਾਰੀ ਰਾਤ ਹੀ। ਉਹ ਪਿਆ ਸਮਾਨ ਆਪਣਾ। ਸ਼ੋ ਜੌਂਡੀਅਰ ਤੇ ਦੰਦੀਆਂ ਭਰੀ ਜਾਂਦੀ ਆ ਬਈ, ਸ਼ੋ ਹੀ ਡਰਾਈ ਜਾਂਦੀ ਆ। ਬਾਈ ਦਾ ਮਾਣ ਸਨਮਾਨ ਆਪਣਾ ਵੀ ਐਂ ਪਏ ਹੋਇਆ ਕਰਨਗੇ ਟਰਾਲੀ ਮੁਕਾਬਲੇ ਵਾਲੇ। ਬਾਬਾ ਰੱਖੇ ਸੁੱਖ। ਲਾਤਾ?
ਹਾਂ।
ਲਓ ਵੀ ਮਿੱਤਰੋ, ਉਦੇ ਨਾ ਆਪਣਾ ਟਰੈਕਟਰ ਪਾਣੀ ਦੀ ਸਪਲਾਈ ਘੱਟ ਜਾਂਦੀ ਆ, ਤੇ ਹੁਣ ਆਪਾਂ ਪੱਖਾ ਖੋਲ੍ਹ ਕੇ ਇਹਦੀ ਪੁਲੀ ਦਾ ਜੁਗਾੜ ਕਰਕੇ ਵੀ ਪਾਣੀ ਦੀ ਸਪਲਾਈ ਵੱਧ ਜਾਵੇ, ਹਨਾ?
ਹਾਂ, ਨਾ ਤਾਂ ਸਪੇਸਰ ਦੇ ਕੇ ਪੱਖਾ ਅੱਗੇ ਕਰਦੇ ਆ ਬਾਈ ਟਰੈਕਟਰ ਦਾ। ਠੀਕ ਹੈ।
ਸੀਜ ਨਹੀਂ ਵੱਜਿਆ ਉਹਦੇ ਟਰੈਕਟਰ, ਸਾਨੂੰ ਐ ਸੀ ਸੀਜ ਵੱਜ ਗਿਆ, ਪਿਸਟਨ ਪੁਸਟਨ ਪਾਉਣੇ ਪੈਣਗੇ। ਤੇ ਉਹ ਹੁਣ ਸਾਡਾ ਇਰਾਦਾ ਵੀ ਇਹੀ ਹੈ, ਸਾਡਾ ਇਰਾਦਾ ਇਹੀ ਹੈ ਵੀ ਇਹਨੂੰ ਆਪਾਂ ਕੇਰਾਂ ਪਾਣੀ ਵਾਲਾ ਜੁਗਾੜ ਨੇੜੇ ਕਰਕੇ ਤੇ ਫੇਰ ਵੇਹਣੇ ਆ, ਬਾਕੀ ਦੀਆਂ ਗੱਲਾਂ ਬਾਅਦ ਚ।
ਅੰਦਰਲੀ ਪੁਲੀ ਬਦਲਦੇ ਆ ਟਰੈਕਟਰ ਦੀ ਪੱਖੇ ਵਾਲੀ, ਜਾਂ ਥੱਲੜੀ ਉਹ ਪੁਲੀ ਵੱਡੀ ਕਰਨੀ ਪਊ ਇਹ ਵਾਲੀ। ਦੋਨੇ ਪੁਲੀਆਂ 'ਚ ਇੱਕ 'ਚ ਛੇੜਛਾੜ ਕਰਨੀ ਪੈਣੀ ਆ।
ਇਹਦੇ ਪੁਲੀ ਆਉਣੀ ਵੀ ਨਹੀਂ ਕੋਈ, ਹਨਾ, 963 ਤਰੂੜ ਦੀ ਇਹਨਾਂ ਦੀ ਤਾਂ ਸੇਮ ਹੀ ਆ ਸਾਰੀ।
ਦੇਖਦੇ ਆ ਕੋਈ ਨਾ ਕੋਈ ਜੁਗਾੜ ਲਾ ਕੇ ਕੀ ਬਣਦਾ।
ਹਾਂ, ਤੇ ਬਾਕੀ ਅੱਗੇ ਰਾਤ ਵਾਲਾ ਬਲੌਗ ਵੀ ਤੁਸੀਂ ਆਪਾਂ ਇਕੱਠਾ ਹੀ ਪਾਵਾਂਗੇ ਕਰਕੇ। ਬਾਕੀ ਸਤਨਾਮ ਵਰਗੇ ਆਉਂਦੇ ਆ, ਆਪਣਾ ਸ਼ਾਗਿਰਦ ਵੀ ਉੱਧਰ ਗਿਆ ਹੋਇਆ।
ਇੱਕ ਹੋਰ ਆ ਸਾਡੇ ਪਿੰਡੋਂ, ਉਹਦੇ ਵੀ ਕੀੜਾ ਉੱਠਿਆ ਖੜਾ 3630 ਵਾਲੇ ਦੇ, ਜਿਹੜਾ ਉਹਦੇ ਲੱਸੀ ਕਰਾ ਕੇ ਗਿਆ, ਹੁਣ ਦੁਬਾਰਾ ਕਰਾਉਣੀ ਆ ਉਹਨੇ।
ਦੁਬਾਰਾ ਆ ਰਿਹਾ ਟਰੈਕਟਰ ਲੈ ਕੇ।
ਕਹਿੰਦਾ ਮੈਂ ਕੁਛ ਮਰਜ਼ੀ ਹੋਏ, ਦੁਨੀਆ ਇੱਧਰ ਦੀ ਇੱਧਰ ਹੋਏ। ਕੱਲ੍ਹ ਨੂੰ ਹੈਗਾ ਲੁਧਿਆਣੇ ਵਾਲੀ ਸਾਈਡ ਬਈ ਮੇਲਾ, ਤੇ ਆਪਾਂ ਲਾਵਾਂਗੇ ਜ਼ਰੂਰ। ਬਸ ਇੱਕ ਰੀਝ ਆ, ਹੁਣ ਨੰਬਰ ਪਾਉਣਾ। ਸ਼ਾਇਦ ਅਸੀਂ ਆਨੰਦਪੁਰ ਦਾ ਹੋਲਾ ਮਹੱਲਾ ਵੀ ਛੱਡ ਦਈਏ। ਬਸ ਐਂ ਆ ਵੀ ਯਾਰ ਹੁਣ ਇੰਨਾ ਮੱਥਾ ਮਾਰਿਆ ਵੀ ਕੁਛ ਤਾਂ ਕਰੀਏ। ਬਾਕੀ ਅੱਗੇ ਮਿਲਾਉਣੇ ਆ, ਕਰਦੇ ਆ ਗੱਲਬਾਤ, ਤੁਹਾਨੂੰ ਦਿਖਾਉਣੇ ਆ ਕੀ ਪੁਰਜ਼ਾ ਤੇ ਹੱਥ ਨੇ ਚੈੱਕ ਕਰਾਂਗੇ, ਉਹ ਵੀ ਵੀਡੀਓ ਦਿਖਾਵਾਂਗੇ ਤੁਹਾਨੂੰ। ਬਸ।
ਵਾਹੁਣ ਚੱਲੇ ਆਂ ਬੰਦੂਕਾਂ ਲੋਡ ਕਰਦੇ, ਆਖਦੀ ਬਾਪੂ ਨੂੰ ਅੱਜ ਕੀ ਲਾਗੇ ਨੇ ਧਰਦੇ। ਸੰਦਣੇ ਬੱਕਰੇ ਵਾਂਗੂ ਫੈਰ ਸੀਨੇ ਗੱਡ ਕੇ ਮੁੜਾਂਗੇ ਰਕਾਨੇ ਐਡੀ ਵੀ।
ਆ ਖੜੇ ਨੁਕਰੇ, ਉਹਦੇ ਨਾਲ ਨਹੀਂ ਗੱਲ ਜੀ ਬਣਦੀ ਸਾਲਾ, ਜਿਹੜਾ ਆਹ ਚੀਜ਼ ਆ ਨਾ, ਆਹ ਹੀ ਆ। ਠੀਕ ਆ, ਚਲੋ ਬੰਗਾ ਨੇ ਲਿਆ। ਰੋਟੀ ਆ ਗਈ ਸੁਬਾਹ ਵਾਲੀ ਬਈ। ਹਾਂਜੀ ਮਿੱਤਰੋ, ਰੋਟੀ ਖਾ ਗਿਆ, ਮੁੰਡੇ ਲੱਗੇ ਪਏ ਚੋਬਰ, ਕਹਿੰਦੇ ਕੋਟ ਭਾਈ ਦੀ ਧਰਤੀ ਦੇ ਆ ਭਾਂਡੇ ਮਾਂਜਣ। ਯਾਰ ਆਪਦੇ ਭਰਾਵਾਂ ਸਿਰ ਤੇ ਹੀ ਹੁੰਦਾ, ਕੱਚੀਆਂ ਗੱਲਾਂ ਭੈਣ ਚੋ ਫੇਰ ਉਹ ਯਾਰ। ਅੰਡਰਵਰਲਡ ਚ ਤੂੰ ਤੂੰ ਕਰਾ ਤੀ ਤੁਸੀਂ। ਜੱਸੀ ਤੂੰ ਆਏ।
ਹਾਂਜੀ ਵੀਰੇ, ਚਾਹ
ਦੂਜੇ ਕੈਂਪਰ ਚ ਭਰ ਪਾਣੀ।
ਉਹ ਖਾਲੀ ਪਿਆ।
ਹੈਗਾ ਪਾਣੀ ਇਹ ਜੀ ਯਾਰ ਖਾਲੀ।
ਬਾਕੀ ਬਈ ਹੁਣ ਕਰਦੇ ਆ ਵਾਟਰ ਬਾਡੀ ਦਾ ਜੁਗਾੜਮੈਂਟ ਤੇ ਲੋਟ ਲੱਗਿਆ ਬਾਬਾ ਸੁੱਖ ਰੱਖੇ। ਪਿਸਟਨ ਵੀ ਟਰਬੋ ਵਾਲੀ ਪਾ ਦੇਣੇ ਗੋਪੇ।
ਨਹੀਂ ਚੱਲਣ ਦੇ
ਕੁਛ ਨਹੀਂ ਬਈ, ਇੰਨੀ ਵਾਟ ਜਾਣਾ, ਜੇ ਫੇਰ ਸੀਵ ਰੁਕ ਗਿਆ ਟਰੈਕਟਰ, ਫੇਰ ਭਕਾਈ ਵੀ ਕਰਨੀ ਹੈ, ਫੇਰ ਇੰਨੇ ਰੁਪਈਏ ਲਾ ਦੇ, ਫੇਰ 10,000 ਲੱਗੂਗਾ, ਫੇਰ ਕੀ ਹੋਊ 10,000 ਨੂੰ?
ਆਪਾਂ ਚੈੱਕ ਕਰਕੇ ਲਿਆਵਾਂਗੇ ਨਾ ਪਹਿਲਾਂ, ਤੇ ਸੀਜ ਮਾਰ ਹੀ ਦੇ ਇੱਕ ਵਾਰੀ ਫਿਰ।
ਤੇ ਜੇ 6 ਵਜੇ ਫਿਰ ਰਾਤ ਨੂੰ ਕਿੱਥੋਂ ਪਾ ਕੇ ਲੈ ਜਾਵਾਂਗੇ ਆਪਾਂ? ਹੈੱਡ ਘਸਾਉਣਾ ਵੀ ਪਊਗਾ।
ਗ੍ਰਾਈਂਡ ਤੇ ਦਿਹਾੜੀ ਲੱਗ ਜੂ ਤੇ।
ਦਿਹਾੜੀ ਦੂੜੀ ਤਾਂ ਲੱਗਦੀ, ਆਪਾਂ ਜਦੋਂ ਵੱਢਣ ਟੁੱਕਣ ਨੂੰ ਤਾਂ ਹੈਗੇ ਤਗੜੇ। ਆਪਾਂ ਜਾ ਉਹ ਲਿਆਉਣਾ ਸੀਗਾ।
ਉਹ ਕਿਹੜਾ ਯਾਰ ਹੈਂ?
ਬ੍ਰੇਕ ਮਾਰ ਕੇ ਰੰਗ ਲਿਆਉਣਾ ਸੀ, ਇੱਥੇ ਮਾਰ ਦਿੰਦੇ, ਉਹ ਸੁੱਕ ਜਾਂਦਾ ਨਾ। ਚਲੋ ਕੋਈ ਨਹੀਂ, ਵੇਟ ਕਰਦੇ ਆਪਾਂ ਰੰਗ ਮਾਰ ਕੇ। ਬਾਕੀ ਮੇਰਾ ਇਰਾਦਾ ਵੀ ਅੱਜ ਦਾ ਬਲੌਗ ਇੱਥੇ ਸਮਾਪਤ ਕਰ ਦਈਏ ਤੇ ਅਸੀਂ ਜੋ ਅੱਗੇ ਬਲੌਗ ਸਟਾਰਟ ਕਰਦੇ ਆਂ, ਉਹ ਅਸੀਂ ਕੱਲ੍ਹ ਨੂੰ ਸੁਬਾਹ ਅਪਲੋਡ ਕਰਾਂਗੇ ਤੇ ਫਿਰ ਬਾਹਲਾ ਲੰਮਾ ਹੋ ਜਾਊਗਾ, ਤਾਂ ਕਰਕੇ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ। ਧੰਨਵਾਦ, ਸਤਿ ਸ਼੍ਰੀ ਅਕਾਲ।